ਦੋਸਤੋ, ਅੱਜ ਦੀ ਜਿਹੜੀ ਸੱਚੀ ਕਹਾਣੀ ਹੈ, ਜੰਮੂ ਦੇ ਲਖਨਪੁਰ ਦੀ ਹੈ। ਲਖਨਪੁਰ ਦੇ ਵਿੱਚ ਇੱਕ ਰਹਿਣ ਵਾਲਾ ਲੜਕਾ ਅਰਮਾਨ। ਅਰਮਾਨ ਦੋ ਭਰਾ ਸਨ, ਉਹਨਾਂ ਵਿੱਚੋਂ ਅਰਮਾਨ ਸਭ ਤੋਂ ਵੱਡਾ ਸੀ। ਅੱਛਾ, ਅਰਮਾਨ ਨੇ ਹੁਣ ਆਪਣੀ ਸਾਰੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਉਹਦੇ ਸਾਰੇ ਦੋਸਤ ਬਾਹਰ ਸਾਊਦੀ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਸਨ ਤੇ ਖੂਬ ਪੈਸਾ ਵੀ ਕਮਾ ਰਹੇ ਸਨ। ਹੁਣ ਅਰਮਾਨ ਦਾ ਵੀ ਮਨ ਕਰਦਾ ਸੀ ਕਿ ਉਹ ਵੀ ਬਾਹਰ ਜਾਵੇ ਤੇ ਬਾਹਰ ਜਾ ਕੇ ਖੂਬ ਪੈਸਾ ਕਮਾਵੇ। ਉਹ ਆਪਣੇ ਘਰਦਿਆਂ ਨੂੰ ਕਹਿੰਦਾ ਹੈ ਕਿ ਮੈਂ ਵੀ ਬਾਹਰ ਜਾਣਾ ਹੈ ਤੇ ਉੱਥੇ ਜਾ ਕੇ ਪੈਸਾ ਕਮਾਉਣਾ ਹੈ। ਫਿਰ ਉਹ ਇੱਕ ਏਜੰਟ ਨੂੰ ਮਿਲਦਾ ਹੈ ਤੇ ਆਪਣਾ ਬਾਹਰ ਦਾ ਵੀਜ਼ਾ ਲਗਵਾਉਂਦਾ ਹੈ ਤੇ ਇੱਕ ਦੋ ਮਹੀਨੇ ਤੋਂ ਬਾਅਦ ਉਹਦਾ ਵੀਜ਼ਾ ਵੀ ਲੱਗ ਜਾਂਦਾ ਹੈ ਤੇ ਉਹਨੂੰ ਇੱਕ ਕੰਪਨੀ ਦੇ ਵਿੱਚ ਕੰਮ ਮਿਲਦਾ ਹੈ। ਕੰਮ ਵੀ ਉਹਦਾ ਬਹੁਤ ਹੀ ਵਧੀਆ ਹੁੰਦਾ ਹੈ ਤੇ ਉਹਦੀ ਤਨਖਾਹ ਲੱਗਦੀ ਹੈ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਪ੍ਰਤੀ ਮਹੀਨਾ। ਫਿਰ ਉਹਦਾ ਮੈਡੀਕਲ ਹੁੰਦਾ ਹੈ ਤੇ ਮੈਡੀਕਲ ਕਰਨ ਤੋਂ ਬਾਅਦ ਉਹਨੂੰ ਸਾਊਦੀ ਅਰਬ ਦੇ ਵਿੱਚ ਭੇਜਿਆ ਜਾਂਦਾ ਹੈ। ਤੇ ਜਦੋਂ ਅਰਮਾਨ ਸਾਊਦੀ ਅਰਬ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਉੱਥੇ ਉਹਦਾ ਇੱਕ ਸ਼ੇਖ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਉਹ ਸ਼ੇਖ ਉਹਨੂੰ ਆਪਣੇ ਘਰ ਦੇ ਵਿੱਚ ਲੈ ਜਾਂਦਾ ਹੈ ਤੇ ਘਰ ਦੇ ਵਿੱਚ ਜਾ ਕੇ ਉਹਨੂੰ ਕਹਿੰਦਾ ਹੈ ਕਿ ਅੱਜ ਤੂੰ ਇੱਥੇ ਹੀ ਰੈਸਟ ਕਰਨੀ ਹੈ ਤੇ ਕੱਲ੍ਹ ਨੂੰ ਤੈਨੂੰ ਫੈਕਟਰੀ ਦੇ ਵਿੱਚ ਮੈਂ ਲੈ ਜਾਵਾਂਗਾ ਜਿੱਥੇ ਤੇਰਾ ਕੰਮ ਹੈ। ਅਰਮਾਨ ਨੂੰ ਉਹਦੀ ਕੰਪਨੀ ਦੇ ਵਿੱਚ ਇੱਕ supervisor ਦੀ ਨੌਕਰੀ ਮਿਲੀ ਸੀ। ਉਹ ਸ਼ੇਖ ਦਾ ਕੰਮ ਸੀ ਕੰਸਟਰਕਸ਼ਨ ਦਾ ਤੇ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਹੀ ਕਰਦੇ ਕਰਦੇ ਅਰਮਾਨ ਨੂੰ ਇੱਕ ਦਿਨ ਸੱਟ ਲੱਗ ਜਾਂਦੀ ਹੈ ਤੇ ਇਹ ਸੱਟ ਉਹਦੇ ਲੱਗਦੀ ਹੈ ਗੁਪਤ ਅੰਗ ਤੇ ਤੇ ਇਸ ਐਕਸੀਡੈਂਟ ਬਾਰੇ ਉਹਨੇ ਆਪਣੇ ਘਰਦਿਆਂ ਨੂੰ ਕੁਝ ਵੀ ਨਹੀਂ ਸੀ ਦੱਸਿਆ। ਹੁਣ ਇੱਥੇ ਰਹਿ ਕੇ ਅਰਮਾਨ ਬੜੀ ਹੀ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਹੁੰਦਾ ਹੈ ਤੇ ਹੌਲੀ-ਹੌਲੀ ਦਿਨ ਬੀਤ ਜਾਂਦੇ ਨੇ ਤੇ ਹੌਲੀ-ਹੌਲੀ ਉਹਦੇ ਦੋ ਸਾਲ ਪੂਰੇ ਹੋ ਜਾਂਦੇ ਨੇ। ਉਹਨੇ ਕਾਫੀ ਪੈਸਾ ਵੀ ਆਪਣੇ ਘਰ ਦੇ ਵਿੱਚ ਭੇਜਿਆ ਹੋਇਆ ਸੀ ਤੇ ਹੁਣ ਉਹਦਾ ਵਾਪਸ ਇੰਡੀਆ ਜਾਣ ਦਾ ਟਾਈਮ ਆਉਂਦਾ ਹੈ ਕਿਉਂਕਿ ਉਹਦਾ ਵੀਜ਼ਾ ਜਿਹੜਾ ਸੀ ਉਹ ਪੂਰਾ ਹੋ ਚੁੱਕਿਆ ਸੀ। ਤੇ ਇੱਧਰ ਘਰ ਵਾਲੇ ਅਰਮਾਨ ਦੇ ਲਈ ਇੱਕ ਕੁੜੀ ਲੱਭ ਰਹੇ ਸਨ ਤਾਂ ਜੋ ਉਹ ਜਦੋਂ ਘਰ ਆਵੇ ਤਾਂ ਉਹਦਾ ਵਿਆਹ ਕੀਤਾ ਜਾਵੇ। ਅਰਮਾਨ ਹੁਣ ਆਪਣੇ ਸ਼ੇਖ ਨੂੰ ਕਹਿੰਦਾ ਹੈ ਕਿ ਮੈਂ ਘਰ ਜਾਣਾ ਹੈ ਤੇ ਘਰ ਜਾ ਕੇ ਮੇਰੇ ਘਰ ਵਾਲਿਆਂ ਨੇ ਮੇਰਾ ਵਿਆਹ ਰੱਖਿਆ ਹੈ ਤੇ ਮੈਂ ਵਿਆਹ ਕਰਵਾਉਣਾ ਹੈ। ਸ਼ੇਖ ਵੀ ਉਹਨੂੰ ਕਹਿੰਦਾ ਹੈ ਕਿ ਠੀਕ ਹੈ, ਮੈਂ ਤੈਨੂੰ ਤਿੰਨ ਮਹੀਨੇ ਦੀ ਛੁੱਟੀ ਦਿੰਦਾ ਹਾਂ ਤੇ ਤੂੰ ਘਰ ਜਾ ਕੇ ਆਪਣਾ ਵਿਆਹ ਕਰਵਾ ਕੇ ਫਿਰ ਵਾਪਸ ਆ ਜਾਵੀਂ। ਸ਼ੇਖ ਦੀ ਹੁਣ ਅਰਮਾਨ ਦੇ ਨਾਲ ਕਾਫੀ ਵਧੀਆ ਬਣੀ ਹੋਈ ਸੀ। ਹੁਣ ਅਰਮਾਨ ਆਪਣੇ ਪਿੰਡ ਲਖਨਪੁਰ ਦੇ ਵਿੱਚ ਆ ਜਾਂਦਾ ਹੈ ਤੇ ਉਹਦੇ ਆਉਣ ਤੋਂ ਪਹਿਲਾਂ ਹੀ ਘਰਦਿਆਂ ਨੇ ਇੱਕ ਨਾਲ ਦੇ ਪਿੰਡ ਦੀ ਲੜਕੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਹੈ ਰੇਸ਼ਮਾ, ਉਹਦੇ ਨਾਲ ਉਹਦਾ ਵਿਆਹ ਪੱਕਾ ਕੀਤਾ ਹੁੰਦਾ ਹੈ। ਤੇ ਜਿਸ ਤਰ੍ਹਾਂ ਹੀ ਅਰਮਾਨ ਪਿੰਡ ਪਹੁੰਚਦਾ ਹੈ ਤੇ ਉਹਦਾ ਵਿਆਹ, ਉਹਦਾ ਨਿਕਾਹ ਰੇਸ਼ਮਾ ਦੇ ਨਾਲ ਕਰ ਦਿੱਤਾ ਜਾਂਦਾ ਹੈ। ਉਹਦਾ ਨਿਕਾਹ ਬੜੇ ਹੀ ਧੂਮਧਾਮ ਦੇ ਨਾਲ ਅਰਮਾਨ ਦੇ ਨਾਲ ਕੀਤਾ ਜਾਂਦਾ ਹੈ। ਅਰਮਾਨ ਦਾ ਨਿਕਾਹ ਹੋਣ ਤੋਂ ਬਾਅਦ ਜਦੋਂ ਰੇਸ਼ਮਾ ਨੂੰ ਘਰ ਵਿੱਚ ਲਿਆਂਦਾ ਜਾਂਦਾ ਹੈ ਤਾਂ ਉਹਨਾਂ ਦੀ ਪਹਿਲੀ ਰਾਤ ਆਉਂਦੀ ਹੈ ਜਿਸ ਨੂੰ ਸੁਹਾਗ ਰਾਤ ਕਿਹਾ ਜਾਂਦਾ ਹੈ। ਸੁਹਾਗ ਰਾਤ ਵਾਲੇ ਦਿਨ ਅਰਮਾਨ ਆਪਣੇ ਦੋਸਤਾਂ ਦੇ ਨਾਲ ਬੈਠ ਕੇ ਸ਼ਰਾਬ ਪੀ ਰਿਹਾ ਹੁੰਦਾ ਹੈ। ਦੁਲਹਨ ਅੰਦਰ ਕਮਰੇ ਦੇ ਵਿੱਚ ਬੈਠੀ ਹੁੰਦੀ ਹੈ ਤੇ ਦਾਰੂ ਪੀਣ ਤੋਂ ਬਾਅਦ ਅਰਮਾਨ ਜਦੋਂ ਆਪਣੇ ਕਮਰੇ ਦੇ ਵਿੱਚ ਜਾਂਦਾ ਹੈ ਤਾਂ ਜਾ ਕੇ ਪਹਿਲਾਂ ਤਾਂ ਕੁਝ ਗੱਲਾਂ ਬਾਤਾਂ ਕਰਦਾ ਹੈ। ਗੱਲਾਂ ਬਾਤਾਂ ਕਰਨ ਤੋਂ ਬਾਅਦ ਜਦੋਂ ਰਾਤ ਦੇ ਗਿਆਰਾਂ ਵਜਦੇ ਨੇ ਤਾਂ ਅਰਮਾਨ ਆਪਣੀ ਦੁਲਹਨ ਦਾ ਘੂੰਘਟ ਚੱਕਦਾ ਹੈ।
ਘੂੰਘਟ ਚੱਕਦਿਆਂ ਹੀ ਜਦੋਂ ਉਹ ਦੇਖਦਾ ਹੈ ਤੇ ਰੇਸ਼ਮਾ ਬਹੁਤ ਹੀ ਸੋਹਣੀ ਲੱਗਦੀ ਪਈ ਸੀ। ਉਹਨੂੰ ਦੇਖਦਿਆਂ ਹੀ ਅਰਮਾਨ ਦੇ ਦਿਲ ਵਿੱਚ ਕੁਝ ਕੁਝ ਹੋਣ ਲੱਗ ਜਾਂਦਾ ਹੈ। ਉਹ ਫਿਰ ਹੱਥ ਫੇਰਦਾ ਹੈ ਤੇ ਉਹਨੂੰ ਬੈੱਡ ਤੇ ਲਟਾ ਦਿੰਦਾ ਹੈ। ਬੈੱਡ ਦੇ ਉੱਤੇ ਲਟਾਉਣ ਤੋਂ ਬਾਅਦ ਹੀ ਰੇਸ਼ਮਾ ਜਦੋਂ ਪੂਰੀ ਤਰ੍ਹਾਂ ਤਿਆਰ ਹੋ ਜਾਂਦੀ ਹੈ ਤਾਂ ਫਿਰ ਅਰਮਾਨ ਆਪਣੇ ਕੱਪੜੇ ਉਤਾਰ ਦਿੰਦਾ ਹੈ। ਪਰ ਜਿਸ ਤਰ੍ਹਾਂ ਹੀ ਅਰਮਾਨ ਰੇਸ਼ਮਾ ਨੂੰ ਸੰਤੁਸ਼ਟ ਕਰਨ ਵਾਲਾ ਹੁੰਦਾ ਹੈ ਤੇ ਕਹਾਣੀ ਦੇ ਵਿੱਚ ਟਵਿਸਟ ਇੱਥੇ ਆਂਦਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਅਰਮਾਨ ਜਦੋਂ ਸਾਊਦੀ ਅਰਬ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ ਤਾਂ ਉਹਨੂੰ ਇੱਕ ਸੱਟ ਲੱਗ ਜਾਂਦੀ ਹੈ ਉਹਦੇ ਗੁਪਤ ਅੰਗ ਦੇ ਉੱਤੇ, ਜਿਸ ਵਜ੍ਹਾ ਕਰਕੇ ਉਹਦਾ ਗੁਪਤ ਅੰਗ ਦੇ ਵਿੱਚ ਅਰਕਸ਼ਨ ਜਿਹੜਾ ਸੀ ਉਹ ਪੂਰੀ ਤਰ੍ਹਾਂ ਨਹੀਂ ਹੋ ਪਾਉਂਦਾ ਸੀ। ਇਸ ਕਰਕੇ ਜਦੋਂ ਰੇਸ਼ਮਾ ਪੂਰੀ ਤਰ੍ਹਾਂ ਤਿਆਰ ਹੁੰਦੀ ਹੈ, ਪਰ ਉਸ ਤੋਂ ਬਾਅਦ ਵੀ ਅਰਮਾਨ ਹੁਣ ਪਹਿਲੇ ਦਿਨ ਸੁਹਾਗ ਰਾਤ ਨਹੀਂ ਮਨਾ ਪਾਉਂਦਾ। ਉਹਨਾਂ ਦੀ ਇਸ ਰਾਤ ਦੇ ਉੱਤੇ ਪੂਰੀ ਤਰ੍ਹਾਂ ਪਾਣੀ ਫਿਰ ਜਾਂਦਾ ਹੈ ਤੇ ਰੇਸ਼ਮਾ ਜਿਹੜੀ ਤਿਆਰ ਹੋਈ ਹੁੰਦੀ ਹੈ ਉਹ ਉਸੇ ਤਰ੍ਹਾਂ ਹੀ ਰਹਿ ਜਾਂਦੀ ਹੈ। ਇਹ ਰਾਤ ਲੰਘਦੀ ਹੈ। ਸਵੇਰੇ ਉਹ ਡਾਕਟਰ ਨੂੰ ਦਿਖਾਉਂਦਾ ਹੈ, ਪਰ ਡਾਕਟਰ ਕੋਲੋਂ ਵੀ ਉਹਦਾ ਪੂਰੀ ਤਰ੍ਹਾਂ ਇਲਾਜ ਨਹੀਂ ਹੁੰਦਾ। ਫਿਰ ਉਸ ਤੋਂ ਬਾਅਦ ਉਹ ਕਈ ਹਕੀਮਾਂ ਨੂੰ ਦਿਖਾਉਂਦਾ ਹੈ, ਕਈ ਤਰ੍ਹਾਂ ਦੇ ਵੈਦਾਂ ਨੂੰ ਦਿਖਾਉਂਦਾ ਹੈ, ਪਰ ਉਹਦਾ ਇਲਾਜ ਨਹੀਂ ਹੋ ਪਾਉਂਦਾ। ਹੁਣ ਰੇਸ਼ਮਾ ਵੀ ਉਹਦੇ ਤੋਂ ਨਾਰਾਜ਼ ਰਹਿਣ ਲੱਗ ਪੈਂਦੀ ਹੈ। ਉਹਦਾ ਸੁਭਾਅ ਚਿੜਚਿੜਾ ਬਣ ਜਾਂਦਾ ਹੈ। ਫਿਰ ਉਹ ਸ਼ਹਿਰ ਦੇ ਵਿੱਚ ਜਾਂਦਾ ਹੈ, ਸ਼ਹਿਰ ਦੇ ਵਿੱਚ ਵੀ ਆਪਣਾ ਇਲਾਜ ਕਰਵਾਉਂਦਾ ਹੈ, ਪਰ ਉਹਦਾ ਇਲਾਜ ਇੱਥੇ ਵੀ ਨਹੀਂ ਹੋ ਪਾਉਂਦਾ। ਦਿਨ ਲੰਘਦੇ ਜਾਂਦੇ ਨੇ ਤੇ ਹੌਲੀ ਹੌਲੀ ਮਹੀਨੇ ਲੰਘ ਜਾਂਦੇ ਨੇ ਤੇ ਲਗਭਗ ਉਹਦੇ ਤਿੰਨ ਮਹੀਨਿਆਂ ਦਾ ਟਾਈਮ ਵੀ ਪੂਰਾ ਹੋ ਚੁੱਕਿਆ ਸੀ। ਉਹਨੇ ਇੱਕ ਦਿਨ ਵੀ ਹੁਣ ਰੇਸ਼ਮਾ ਦੇ ਨਾਲ ਆਪਣੀ ਸੁਹਾਗ ਰਾਤ ਨਹੀਂ ਮਨਾਈ ਸੀ ਤੇ ਰੇਸ਼ਮਾ ਵੀ ਉਹਦੇ ਤੋਂ ਹੁਣ ਬਹੁਤ ਹੀ ਨਾਰਾਜ਼ ਸੀ। ਹੁਣ ਜਿਸ ਤਰ੍ਹਾਂ ਹੀ ਉਹਦਾ ਵਾਪਸੀ ਦਾ ਟਾਈਮ ਆ ਜਾਂਦਾ ਹੈ, ਤਿੰਨ ਮਹੀਨੇ ਪੂਰੇ ਹੋ ਜਾਂਦੇ ਨੇ, ਉਹਨੇ ਸਾਊਦੀ ਦੇ ਵਿੱਚ ਦੁਬਾਰਾ ਜਾਣਾ ਸੀ ਤੇ ਰੇਸ਼ਮਾ ਨੂੰ ਜਿਸ ਤਰ੍ਹਾਂ ਹੀ ਪਤਾ ਲੱਗਦਾ ਹੈ ਤੇ ਉਹ ਹੋਰ ਜ਼ਿਆਦਾ ਉਹਦੇ ਤੋਂ ਨਾਰਾਜ਼ ਹੋ ਜਾਂਦੀ ਹੈ। ਉਹ ਗੁੱਸੇ ਹੋ ਕੇ ਉਹਨੂੰ ਕਹਿੰਦੀ ਹੈ ਕਿ ਜਾਂ ਤਾਂ ਮੈਨੂੰ ਪੇਕੇ ਛੱਡ ਕੇ ਆ ਜਾਂ ਫਿਰ ਮੈਂ ਤੇਰੇ ਨਾਲ ਸਾਊਦੀ ਦੇ ਵਿੱਚ ਜਾਵਾਂਗੀ। ਉਹ ਰੋਜ਼ ਹੀ ਉਹਦੇ ਨਾਲ ਲੜਨਾ ਸ਼ੁਰੂ ਕਰ ਦਿੰਦੀ ਹੈ। ਜਿਸ ਤਰ੍ਹਾਂ ਹੀ ਉਹਦੇ ਘਰ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੇ ਵਿੱਚ ਰੋਜ਼ ਹੀ ਲੜਾਈ ਹੋ ਰਹੀ ਹੈ, ਤਾਂ ਉਹ ਫਿਰ ਅਰਮਾਨ ਨੂੰ ਕਹਿੰਦੇ ਨੇ ਕਿ ਤੂੰ ਆਪਣੇ ਸ਼ੇਖ ਦੇ ਨਾਲ ਗੱਲ ਕਰ ਤੇ ਰੇਸ਼ਮਾ ਨੂੰ ਵੀ ਸਾਊਦੀ ਦੇ ਵਿੱਚ ਲੈ ਜਾ। ਫਿਰ ਅਰਮਾਨ ਆਪਣੇ ਸ਼ੇਖ ਦੇ ਨਾਲ ਗੱਲ ਕਰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਮੈਂ ਆਪਣੀ ਬੀਵੀ ਨੂੰ ਇੱਥੇ ਸਾਊਦੀ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਹਾਂ। ਤੇ ਉਹ ਸ਼ੇਖ ਵੀ ਕਹਿੰਦਾ ਹੈ ਕਿ ਤੇਰੀ ਬੀਵੀ ਹੈ, ਤੂੰ ਜਿੱਥੇ ਮਰਜ਼ੀ ਲੈ ਕੇ ਜਾ ਸਕਦਾ ਹਾਂ, ਕੋਈ ਗੱਲ ਨਹੀਂ, ਤੂੰ ਇੱਥੇ ਲੈ ਕੇ ਆ ਜਾ, ਮੈਂ ਤੇਰੀ ਟਿਕਟ ਕਰਵਾ ਦਿੰਦਾ ਹਾਂ। ਫਿਰ ਉਹਦਾ ਸ਼ੇਖ ਰੇਸ਼ਮਾ ਦੀ ਵੀ ਟਿਕਟ ਕਰਵਾ ਦਿੰਦਾ ਹੈ ਤੇ ਇਸੇ ਤਰ੍ਹਾਂ ਹੀ ਉਹ ਫਿਰ ਸਾਊਦੀ ਅਰਬ ਦੇ ਵਿੱਚ ਦੋਨੇ ਜਾਣੇ ਚਲੇ ਜਾਂਦੇ ਨੇ। ਹੁਣ ਜਿਸ ਤਰ੍ਹਾਂ ਹੀ ਸ਼ੇਖ ਉਹਨੂੰ ਏਅਰਪੋਰਟ ਤੋਂ ਲੈਣ ਵਾਸਤੇ ਆਉਂਦਾ ਹੈ ਤਾਂ ਉਹ ਦੇਖ ਕੇ ਰੇਸ਼ਮਾ ਨੂੰ ਉਹਦੇ ਤੇ ਫਿਦਾ ਹੋ ਜਾਂਦਾ ਹੈ, ਕਿਉਂਕਿ ਰੇਸ਼ਮਾ ਦੇਖਣ ਦੇ ਵਿੱਚ ਬਹੁਤ ਹੀ ਖੂਬਸੂਰਤ ਸੀ। ਹੁਣ ਸ਼ੇਖ ਉਹਨੂੰ ਫੈਕਟਰੀ ਦੇ ਲਾਗੇ ਇੱਕ ਉਹਦਾ ਫਲੈਟ ਖਾਲੀ ਪਿਆ ਹੁੰਦਾ ਹੈ, ਉਹ ਫਲੈਟ ਜਿਹੜਾ ਉਹ ਅਰਮਾਨ ਨੂੰ ਦੇ ਦਿੰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਪਹਿਲਾਂ ਤੂੰ ਇੱਥੇ ਜਾਣਾ ਸੀ, ਇਸ ਕਰਕੇ ਤੈਨੂੰ ਮੈਂ ਦੂਸਰਾ ਫਲੈਟ ਦੇ ਰਿਹਾ ਹਾਂ। ਇੱਥੇ ਕਿਚਨ ਤੇ ਇੱਥੇ ਟਾਇਲਟ ਦਾ ਵੀ ਪੂਰਾ ਬੰਦੋਬਸਤ ਹੈ, ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੋਵੇਗੀ। ਤੇ ਹੁਣ ਅਰਮਾਨ ਬਹੁਤ ਹੀ ਖੁਸ਼ ਹੁੰਦਾ ਹੈ ਕਿ ਉਹਨੂੰ ਸ਼ੇਖ ਨੇ ਇੱਕ ਫਲੈਟ ਵੀ ਦੇ ਦਿੱਤਾ ਹੈ। ਹੁਣ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਅਰਮਾਨ ਆਪਣੀ ਫੈਕਟਰੀ ਵਿੱਚ ਕੰਮ ਕਰਨ ਵਾਸਤੇ ਚਲਾ ਜਾਂਦਾ ਹੈ ਤੇ ਹੁਣ ਸ਼ੇਖ ਦਾ ਵੀ ਅਰਮਾਨ ਦੇ ਘਰ ਆਣਾ ਜਾਣਾ ਲੱਗ ਜਾਂਦਾ ਹੈ। ਤੇ ਜਿਸ ਤਰ੍ਹਾਂ ਹੀ ਅਰਮਾਨ ਆਪਣੀ ਫੈਕਟਰੀ ਦੇ ਵਿੱਚ ਜਾਂਦਾ ਸੀ ਤੇ ਮਗਰੋਂ ਸ਼ੇਖ ਰੇਸ਼ਮਾ ਦੇ ਕੋਲ ਆ ਜਾਂਦਾ ਸੀ ਤੇ ਉਹ ਰੇਸ਼ਮਾ ਨੂੰ ਕਹਿੰਦਾ ਹੈ ਕਿ ਤੈਨੂੰ ਜਿਸ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਇਹ ਸਾਹਮਣੇ ਮੇਰਾ ਘਰ ਹੈ, ਤੂੰ ਜਦੋਂ ਮਰਜ਼ੀ ਆ ਕੇ ਤੂੰ ਚੀਜ਼ ਲੈ ਸਕਦੀ ਹਾਂ। ਇਸੇ ਤਰ੍ਹਾਂ ਹੀ ਕਰਦੇ ਕਰਦੇ ਵੀਹ ਪੱਚੀ ਦਿਨ ਬੀਤ ਜਾਂਦੇ ਨੇ ਤੇ ਇਸੇ ਤਰ੍ਹਾਂ ਹੀ ਇੱਕ ਦਿਨ ਆਉਂਦਾ ਹੈ ਜਿਸ ਦਿਨ ਅਰਮਾਨ ਤਿਆਰ ਹੋ ਕੇ ਆਪਣੀ ਫੈਕਟਰੀ ਦੇ ਵਿੱਚ ਗਿਆ ਹੁੰਦਾ ਹੈ ਤੇ ਸ਼ੇਖ ਰੇਸ਼ਮਾ ਦੇ ਘਰ ਆ ਜਾਂਦਾ ਹੈ ਤੇ ਰੇਸ਼ਮਾ ਨੂੰ ਪੁੱਛਦਾ ਹੈ ਤੇ ਆ ਕੇ ਉਹਨੂੰ ਕਹਿੰਦਾ ਹੈ ਕਿ ਰੇਸ਼ਮਾ, ਮੈਂ ਤੈਨੂੰ ਦੇਖ ਰਿਹਾ ਹਾਂ ਜਿਸ ਦਿਨ ਦੀ ਤੂੰ ਸਾਊਦੀ ਦੇ ਵਿੱਚ ਆਈ ਹੈ ਤੇ ਤੂੰ ਆਪਣੇ ਪਤੀ ਦੇ ਨਾਲ ਥੋੜਾ ਚਿੜਚਿੜਾਪਨ ਦੇ ਨਾਲ ਬੋਲਦੀ ਹੈ, ਕੀ ਗੱਲ ਹੈ? ਤੂੰ ਨਾਰਾਜ਼ ਨਾਰਾਜ਼ ਰਹਿੰਦੀ ਹੈ, ਕੀ ਗੱਲ ਹੈ? ਤੂੰ ਦੱਸ। ਜੇਕਰ ਤੁਹਾਨੂੰ ਕੋਈ ਪੈਸੇ ਦੀ ਕਮੀ ਹੈ ਤਾਂ ਤੁਹਾਡੀ ਇਹ ਸਮੱਸਿਆ ਮੈਂ ਦੂਰ ਕਰਦਾ ਹਾਂ, ਜੇਕਰ ਕੋਈ ਹੋਰ ਸਮੱਸਿਆ ਹੈ ਤਾਂ ਉਹ ਵੀ ਦੱਸ। ਜਿਸ ਤਰ੍ਹਾਂ ਮੈਂ ਤੁਹਾਡੀ ਪੈਸੇ ਦੀ ਮਦਦ ਕੀਤੀ ਹੈ ਤਾਂ ਉਸੇ ਤਰ੍ਹਾਂ ਕੀ ਪਤਾ ਮੈਂ ਤੁਹਾਡੀ ਹੋਰ ਮਦਦ ਕਰ ਸਕਾਂ। ਪਹਿਲਾਂ ਤਾਂ ਰੇਸ਼ਮਾ ਸੰਗਦੀ ਹੈ, ਪਰ ਹੌਲੀ ਹੌਲੀ ਫਿਰ ਉਹਨੂੰ ਦੱਸਦੀ ਹੈ। ਉਹ ਕਹਿੰਦੀ ਹੈ ਕਿ ਜਦੋਂ ਦਾ ਮੇਰਾ ਵਿਆਹ ਹੋਇਆ ਹੈ ਇਹ ਅਰਮਾਨ ਮੈਨੂੰ ਖੁਸ਼ ਨਹੀਂ ਕਰ ਪਾਉਂਦਾ, ਕਿਉਂਕਿ ਉਹਨੂੰ ਸੱਟ ਲੱਗੀ ਸੀ ਤੁਹਾਡੀ ਹੀ ਕੰਪਨੀ ਦੇ ਵਿੱਚ ਤੇ ਉਹ ਹੁਣ ਨਾਮਰਦ ਬਣ ਚੁੱਕਿਆ ਹੈ ਤੇ ਮੇਰਾ ਸੁਭਾਅ ਵੀ ਇਸੇ ਕਰਕੇ ਹੀ ਚਿੜਚਿੜਾਪਨ ਦੇ ਵਿੱਚ ਰਹਿੰਦਾ ਹੈ, ਕਿਉਂਕਿ ਮੈਨੂੰ ਜੋ ਪਤੀਆਂ ਵਾਲਾ ਪਿਆਰ ਸੀ ਉਹ ਨਹੀਂ ਮਿਲਿਆ। ਹੁਣ ਸ਼ੇਖ ਨੂੰ ਉਹ ਸਿਗਨਲ ਮਿਲ ਚੁੱਕਿਆ ਸੀ ਜਿਸ ਦੀ ਉਹਨੂੰ ਭਾਲ ਸੀ, ਇਸ ਲਈ ਉਹ ਫਿਰ ਰੇਸ਼ਮਾ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਹੱਥ ਦੀ ਚਾਹ ਪੀਣਾ ਚਾਹੁੰਦਾ ਹਾਂ, ਚਾਹ ਬਣਾ। ਰੇਸ਼ਮਾ ਹੁਣ ਸ਼ੇਖ ਨੂੰ ਚਾਹ ਬਣਾ ਕੇ ਪਿਆਉਂਦੀ ਹੈ। ਸ਼ੇਖ ਜਿਵੇਂ ਹੀ ਚਾਹ ਪੀਣ ਤੋਂ ਬਾਅਦ ਰੇਸ਼ਮਾ ਦਾ ਹੱਥ ਫੜਦਾ ਹੈ ਤਾਂ ਉਹਨੂੰ ਆਪਣੇ ਸਰੀਰ ਦੇ ਨਾਲ ਲਾ ਲੈਂਦਾ ਹੈ। ਰੇਸ਼ਮਾ ਦਾ ਜਿਵੇਂ ਹੀ ਸ਼ੇਖ ਹੱਥ ਫੜਦਾ ਹੈ ਤੇ ਰੇਸ਼ਮਾ ਦੇ ਅੰਦਰ ਕੰਬਣੀ ਪੈਦਾ ਹੋ ਜਾਂਦੀ ਹੈ। ਉਹ ਹੁਣ ਸੋਚਦੀ ਹੈ ਕਿ ਇਹ ਇਹਦੇ ਨਾਲ ਕੀ ਕਰ ਰਿਹਾ ਹੈ, ਪਰ ਜਿਸ ਤਰ੍ਹਾਂ ਹੀ ਉਹ ਕੁਝ ਸਮਝ ਪਾਉਂਦੀ, ਸ਼ੇਖ ਉਹਦੇ ਕੱਪੜਿਆਂ ਦੇ ਉੱਤੇ ਉਹਦੇ ਅੰਗਾਂ ਨੂੰ ਹੱਥ ਲਾਣਾ ਸ਼ੁਰੂ ਕਰ ਦਿੰਦਾ ਹੈ ਤੇ ਦੇਖਦਿਆਂ ਹੀ ਦੇਖਦਿਆਂ ਰੇਸ਼ਮਾ ਪੂਰੀ ਤਿਆਰ ਹੋ ਜਾਂਦੀ ਹੈ। ਜਦੋਂ ਸ਼ੇਖ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਰੇਸ਼ਮਾ ਪੂਰੀ ਤਰ੍ਹਾਂ ਤਿਆਰ ਹੈ ਤਾਂ ਉਹ ਰੇਸ਼ਮਾ ਨੂੰ ਚੱਕਦਾ ਹੈ ਤੇ ਬੈੱਡਰੂਮ ਦੇ ਵਿੱਚ ਲੈ ਜਾਂਦਾ ਹੈ। ਬੈੱਡਰੂਮ ਦੇ ਵਿੱਚ ਲੈ ਜਾ ਕੇ ਉਹ ਰੇਸ਼ਮਾ ਨੂੰ ਖੂਬ ਸਾਰਾ ਪਿਆਰ ਦਿੰਦਾ ਹੈ, ਉਹਦੀ ਸੰਤੁਸ਼ਟੀ ਪੂਰੀ ਕਰਦਾ ਹੈ। ਉਸ ਦਿਨ ਸ਼ੇਖ ਆਪਣੀ ਕੰਪਨੀ ਤੋਂ ਛੁੱਟੀ ਕਰਕੇ ਪੂਰਾ ਦਿਨ ਰੇਸ਼ਮਾ ਦੇ ਨਾਲ ਬਿਤਾਉਂਦਾ ਹੈ ਤੇ ਰੇਸ਼ਮਾ ਨੂੰ ਪੂਰੀ ਤਰ੍ਹਾਂ ਖੁਸ਼ ਕਰਦਾ ਹੈ। ਹੁਣ ਉਸ ਕਮਰੇ ਦੇ ਵਿੱਚ ਰੇਸ਼ਮਾ ਤੇ ਸ਼ੇਖ ਦੀਆਂ ਆਵਾਜ਼ਾਂ ਆ ਰਹੀਆਂ ਸਨ। ਰੇਸ਼ਮਾ ਖੁਸ਼ੀ ਨਾਲ ਝੂਮ ਰਹੀ ਸੀ ਕਿਉਂਕਿ ਜੋ ਸੁੱਖ ਉਹਦੇ ਪਤੀ ਤੋਂ ਉਹਨੂੰ ਨਹੀਂ ਸੀ ਮਿਲਿਆ, ਉਹ ਤੋਂ ਕਈ ਜ਼ਿਆਦਾ ਸੁੱਖ ਉਹ ਸ਼ੇਖ ਉਹਨੂੰ ਦੇ ਰਿਹਾ ਸੀ। ਬੈੱਡ ਪੂਰੀ ਤਰ੍ਹਾਂ ਹਿੱਲ ਰਿਹਾ ਹੁੰਦਾ ਹੈ, ਸ਼ੇਖ ਵੀ ਪੂਰਾ ਮਜ਼ਾ ਲੈ ਰਿਹਾ ਹੁੰਦਾ ਹੈ, ਕਿਉਂਕਿ ਸ਼ੇਖ ਨੇ ਵੀ ਇੰਡੀਆ ਦੀ ਪਹਿਲੀ ਔਰਤ ਸੀ ਜਿਹਦੇ ਨਾਲ ਉਸਨੇ ਇਹ ਸੰਬੰਧ ਬਣਾਇਆ ਸੀ। ਹੁਣ ਸ਼ੇਖ ਵੀ ਪੂਰੀ ਤਰ੍ਹਾਂ ਉਹਨੂੰ ਸੁੱਖ ਦਿੰਦਾ ਹੈ। ਹੁਣ ਰੇਸ਼ਮਾ ਵੀ ਸ਼ੇਖ ਤੋਂ ਪੂਰੀ ਤਰ੍ਹਾਂ ਖੁਸ਼ ਹੋ ਚੁੱਕੀ ਸੀ। ਹੁਣ ਜਿਸ ਤਰ੍ਹਾਂ ਹੀ ਉਹਨਾਂ ਨੂੰ ਟਾਈਮ ਮਿਲਦਾ ਸੀ, ਜਦੋਂ ਅਰਮਾਨ ਆਪਣੀ ਫੈਕਟਰੀ ਚਲਾ ਜਾਂਦਾ ਸੀ ਤਾਂ ਮਗਰੋਂ ਸ਼ੇਖ ਆਉਂਦਾ ਸੀ ਤੇ ਆ ਕੇ ਰੇਸ਼ਮਾ ਨੂੰ ਸੁੱਖ ਦਿੰਦਾ ਸੀ। ਇੱਦਾਂ ਦਿਨ ਬੀਤਦੇ ਜਾਂਦੇ ਨੇ ਤੇ ਇੱਕ ਦਿਨ ਅਰਮਾਨ ਤਿਆਰ ਹੋ ਕੇ ਆਪਣੀ ਫੈਕਟਰੀ ਜਾਂਦਾ ਹੈ, ਪਰ ਅਚਾਨਕ ਹੀ ਫੈਕਟਰੀ ਜਾ ਕੇ ਉਹਨੂੰ ਪਤਾ ਲੱਗਦਾ ਹੈ ਕਿ ਉਹਦਾ ਮੋਬਾਈਲ ਘਰ ਵਿੱਚ ਹੀ ਰਹਿ ਗਿਆ ਹੈ। ਉਹ ਸੋਚਦਾ ਹੈ ਕਿ ਦੁਪਹਿਰ ਨੂੰ ਲੰਚ ਟਾਈਮ ਹੋ ਜਾਵੇਗਾ ਤੇ ਆਪਣਾ ਮੋਬਾਈਲ ਲੈ ਕੇ ਆ ਜਾਵੇਗਾ, ਤੇ ਉਹ ਕਰਦਾ ਵੀ ਇਸੇ ਤਰ੍ਹਾਂ ਹੀ। ਉਹ ਜਿਸ ਤਰ੍ਹਾਂ ਹੀ ਲੰਚ ਟਾਈਮ ਹੁੰਦਾ ਹੈ ਤਾਂ ਉਹ ਘਰ ਆ ਜਾਂਦਾ ਹੈ ਤੇ ਘਰ ਆ ਕੇ ਜਿਸ ਤਰ੍ਹਾਂ ਹੀ ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਹਨੂੰ ਦਰਵਾਜ਼ੇ ਦੇ ਵਿੱਚ ਹੀ ਕਮਰੇ ਦੇ ਵਿੱਚੋਂ ਕੁਝ ਆਵਾਜ਼ਾਂ ਆ ਰਹੀਆਂ ਸਨ। ਜਦੋਂ ਉਹ ਗੌਰ ਨਾਲ ਸੁਣਦਾ ਹੈ ਤਾਂ ਉਹ ਆਵਾਜ਼ਾਂ ਸਨ ਰੇਸ਼ਮਾ ਦੀਆਂ। ਕਮਰਾ ਪੂਰੀਆਂ ਆਵਾਜ਼ਾਂ ਦੇ ਨਾਲ ਗੂੰਜ ਰਿਹਾ ਹੁੰਦਾ ਹੈ ਤੇ ਉਹਦੇ ਕੋਲ ਇੱਕ ਡੁਪਲੀਕੇਟ ਚਾਬੀ ਹੁੰਦੀ ਹੈ। ਉਹ ਕਮਰੇ ਨੂੰ ਜਦੋਂ ਖੋਲ੍ਹਦਾ ਹੈ ਤੇ ਸਾਹਮਣੇ ਦੇਖਦਾ ਹੈ ਕਿ ਰੇਸ਼ਮਾ ਤੇ ਉਹ ਜਿਹੜਾ ਸ਼ੇਖ ਸੀ, ਉਹ ਦੋਨੋਂ ਜੋਰਾਂ ਸ਼ੋਰਾਂ ਦੇ ਨਾਲ ਲੱਗੇ ਹੋਏ ਸਨ। ਰੇਸ਼ਮਾ ਉਹਦੇ ਤੋਂ ਖੁਸ਼ ਹੋ ਰਹੀ ਸੀ, ਉਹਨੂੰ ਬਾਰ-ਬਾਰ ਕਹਿ ਰਹੀ ਸੀ ਕਿ ਤੁਸੀਂ ਮੈਨੂੰ ਖੁਸ਼ ਕਰ ਦਿੱਤਾ, ਤੁਸੀਂ ਮੈਨੂੰ ਜੋ ਸੁੱਖ ਦੇ ਰਹੇ ਹੋ ਉਹ ਸੁੱਖ ਮੈਂ ਅੱਜ ਤੱਕ ਨਹੀਂ ਲਿਆ। ਤੇ ਸ਼ੇਖ ਵੀ ਉਹਨੂੰ ਕਹਿ ਰਿਹਾ ਸੀ ਕਿ ਮੈਂ ਤੇਰੇ ਵਰਗੀ ਔਰਤ ਨਹੀਂ ਦੇਖੀ, ਤੂੰ ਬਹੁਤ ਹੀ ਸੋਹਣੀ ਆ, ਤੈਨੂੰ ਮੈਂ ਬਹੁਤ ਹੀ ਪਿਆਰ ਕਰਦਾ ਹਾਂ, ਤੈਨੂੰ ਮੈਂ ਜਾਨ ਤੋਂ ਵੱਧ ਚਾਹੁੰਦਾ ਹਾਂ। ਇਸ ਤਰ੍ਹਾਂ ਕਰ ਰਹੇ ਸਨ ਤੇ ਪਿੱਛੋਂ ਜਦੋਂ ਅਰਮਾਨ ਦੇਖ ਲੈਂਦਾ ਹੈ ਤੇ ਜਦੋਂ ਉਹ ਦੋਨੇ ਜਣੇ ਅਰਮਾਨ ਨੂੰ ਦੇਖਦੇ ਨੇ ਤਾਂ ਹੱਕੇ ਬੱਕੇ ਰਹਿ ਜਾਂਦੇ ਨੇ। ਹੁਣ ਸ਼ੇਖ ਅਰਮਾਨ ਨੂੰ ਕਹਿੰਦਾ ਹੈ ਕਿ ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਤੈਨੂੰ ਸਮਝਾਉਣਾ ਹਾਂ, ਤੈਨੂੰ ਪੈਸੇ ਦੀ ਜ਼ਰੂਰਤ ਹੈ ਤੇ ਮੈਂ ਤੈਨੂੰ ਪੈਸੇ ਦੇ ਦੇਣਾ ਹਾਂ। ਪਰ ਅਰਮਾਨ ਕਿੱਥੇ ਮੰਨਣ ਵਾਲਾ ਸੀ। ਉਹ ਕਹਿੰਦਾ ਹੈ ਕਿ ਮੈਂ ਪੁਲਿਸ ਕੋਲ ਜਾਵਾਂਗਾ, ਤੁਹਾਡੀ ਕੰਪਲੇਂਟ ਕਰਾਂਗਾ, ਤੁਸੀਂ ਮੇਰੇ ਨਾਲ ਧੋਖਾ ਕੀਤਾ ਹੈ। ਇੰਨੀ ਗੱਲ ਕਹਿ ਰਿਹਾ ਹੁੰਦਾ ਹੈ, ਸ਼ੇਖ ਉਹਨੂੰ ਫੜ ਲੈਂਦਾ ਹੈ ਤੇ ਸ਼ੇਖ ਹੁਣ ਰੇਸ਼ਮਾ ਨੂੰ ਕਹਿੰਦਾ ਹੈ ਕਿ ਜੇ ਤੂੰ ਇਹੋ ਜਿਹਾ ਸੁੱਖ ਹੋਰ ਲੈਣਾ ਹੈ ਤਾਂ ਇਹਨੂੰ ਮਾਰਨਾ ਪਵੇਗਾ। ਉਹ ਇਸੇ ਤਰ੍ਹਾਂ ਹੀ ਕਰਦੀ ਹੈ। ਉਹ ਅੰਦਰੋਂ ਇੱਕ ਰਾਡ ਲਿਆਂਦੀ ਹੈ ਤੇ ਆਪਣੇ ਪਤੀ ਦੇ ਸਿਰ ਦੇ ਉੱਤੇ ਮਾਰਦੀ ਹੈ ਤੇ ਇਸ ਤਰ੍ਹਾਂ ਅਰਮਾਨ ਉੱਥੇ ਹੀ ਮਰ ਜਾਂਦਾ ਹੈ। ਤੇ ਸ਼ੇਖ ਹੁਣ ਅਰਮਾਨ ਦਾ ਐਕਸੀਡੈਂਟ ਦਾ ਬਹਾਨਾ ਲਾ ਕੇ ਉਹਨੂੰ ਵਾਪਸ ਇੰਡੀਆ ਦੇ ਵਿੱਚ ਭੇਜ ਦਿੰਦਾ ਹੈ ਤੇ ਨਾਲ ਹੀ ਰੇਸ਼ਮਾ ਨੂੰ ਵੀ ਕਹਿੰਦਾ ਹੈ ਕਿ ਤੈਨੂੰ ਵੀ ਇੰਡੀਆ ਜਾਣਾ ਪਵੇਗਾ ਤੇ ਜਦੋਂ ਤੁਸੀਂ ਇੰਡੀਆ ਚਲੀ ਜਾਓਗੀ, ਇਹਦਾ ਸੰਸਕਾਰ ਕਰਨ ਤੋਂ ਬਾਅਦ ਮੈਂ ਤੈਨੂੰ ਫਿਰ ਤੋਂ ਬੁਲਾ ਲਵਾਂਗਾ। ਤੇ ਰੇਸ਼ਮਾ ਵੀ ਇਸੇ ਤਰ੍ਹਾਂ ਹੀ ਕਰਦੀ ਹੈ। ਉਹ ਪਿੰਡ ਜਾ ਕੇ ਦੱਸਦੀ ਹੈ ਕਿ ਇਹ ਕੰਸਟਰਕਸ਼ਨ ਦਾ ਕੰਮ ਕਰ ਰਿਹਾ ਹੁੰਦਾ ਹੈ ਤੇ ਉੱਥੇ ਇਹਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਮੌਤ ਹੋ ਜਾਂਦੀ ਹੈ। ਉਸ ਤੋਂ ਕੁਝ ਦਿਨ ਬਾਅਦ ਉਹ ਸੰਸਕਾਰ ਕਰਨ ਤੋਂ ਬਾਅਦ ਜਦੋਂ ਫਿਰ ਤਿੰਨ ਚਾਰ ਮਹੀਨੇ ਬੀਤ ਜਾਂਦੇ ਨੇ ਤਾਂ ਉਹ ਫਿਰ ਸ਼ੇਖ ਦੇ ਕੋਲ ਵਾਪਸ ਸਾਊਦੀ ਦੇ ਵਿੱਚ ਚਲੀ ਜਾਂਦੀ ਹੈ ਤੇ ਉੱਥੇ ਰਹਿ ਕੇ ਸ਼ੇਖ ਕੋਲੋਂ ਉਹ ਸੁੱਖ ਪ੍ਰਾਪਤ ਕਰਦੀ ਹੈ ਜੋ ਅਰਮਾਨ ਨੇ ਉਹਨੂੰ ਨਹੀਂ ਸੀ ਦਿੱਤਾ। ਦੋਸਤੋ, ਇਹ ਸੀ ਇੱਕ ਇੰਡੀਆ ਦੇ supervisor ਦੀ ਬੀਵੀ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।